ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਾਹਿਬੇ ਕਲਾਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਨਾਰਾ ਕਰੋ ਬੁਲੰਦ, ਗੱਜ ਕੇ ਬੁਲਾਓ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਨੇ ਲਾਹੌਰ ਜਾਣਾ, ਸੰਮਤ ਸੋਲਾਂ ਸੌ ਛਪੰਜਾ ਬਿਕਰਮੀ ਵਿੱਚ ਗੁਰੂ ਜੀ ਨੂੰ ਲਾਹੌਰ ਦੀ ਸੰਗਤ ਬੜੇ ਪ੍ਰੇਮ ਨਾਲ ਲਾਹੌਰ ਲੈ ਗਈ। ਡੱਬੀ ਬਾਜ਼ਾਰ ਵਿੱਚ ਭਾਈ ਕਰਮਚੰਦ ਧਰਮਚੰਦ ਦੀ ਧਰਮਸ਼ਾਲਾ ਵਿੱਚ ਆਪ ਜੀ ਨੂੰ ਉਤਾਰ ਦਿੱਤਾ ਗਿਆ। ਸ਼ਹਿਰ ਦੇ ਸਾਰੇ ਇਸਤਰੀ ਪੁਰਸ਼ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਵਹੀਰਾਂ ਪਾ ਕੇ ਆਉਣ ਲੱਗੇ। ਰੋਜ਼ ਹੀ ਗੁਰੂ ਜੀ ਦੇ ਹਜ਼ੂਰ ਸ਼ਬਦ ਕੀਰਤਨ ਅਤੇ ਉਪਦੇਸ਼ ਹੁੰਦਾ ਅਤੇ ਅੱਠੇ ਪਹਿਰ ਸਾਧ ਸੰਗਤ ਹੁੰਦੀ ਰਹਿੰਦੀ। ਕਦੀ ਕਦੀ ਗੁਰੂ ਜੀ ਚੂਨੇ ਮੰਡੀ ਦੀਵਾਨ ਖਾਨੇ, ਜਿੱਥੇ ਆਪ ਜੀ ਦੀ ਸੋਢੀ ਸਹਾਰੀ ਮੱਲ ਦੇ ਪੁੱਤਰ ਤੇ ਵਿਆਹ ਤੇ ਆ ਕੇ ਆਣ ਕੇ ਕੁਝ ਮਹੀਨੇ ਠਹਿਰ ਕੇ ਸੰਗਤਾਂ ਨੂੰ ਨਿਹਾਲ ਕਰਕੇ ਨਿਹਾਲ ਕਰਦੇ ਸਨ, ਚਲੇ ਜਾਂਦੇ ਸਨ। ਡੱਬੀ ਬਾਜ਼ਾਰ ਦੇ ਵਸਨੀਕਾਂ ਨੂੰ ਪਾਣੀ ਦੀ ਤੰਗੀ ਕਰਕੇ ਤੰਗੀ ਕਰਕੇ ਆਪ ਜੀ ਨੇ ਇੱਥੇ ਇੱਕ ਬਾਉਲੀ ਤਿਆਰ ਕਰਵਾ ਦਿੱਤੀ। ਇੱਥੇ ਠਹਿਰਨ ਸਮੇਂ ਆਪ ਜੀ ਪਾਸ ਬਾਈ ਪਾਸ ਭਗਤ ਛੱਜੂ, ਕੰਨ ਸ਼ਾਹ ਹੁਸੈਨ, ਪੀਲੂ ਅਤੇ ਪੀਲੋ ਵਾਲੀਆਂ ਸੈਖ ਸੁਲੇਮਾਨ ਆਦਿਕ ਅਨੇਕਾਂ ਸ਼ਰਧਾਲੂ ਸਤ ਸੰਗਤ ਕਰਨ ਵਾਸਤੇ ਆਏ। ਸੰਮਨ ਅਤੇ ਮੂਸੇ ਦਾ ਪ੍ਰੇਮ। ਸੰਮਨ ਤੇ ਮੂਸਨ ਪਿਓ ਪੁੱਤਰ ਪਿੰਡ ਸ਼ਹਿਬਾਜ਼ਪੁਰ ਦੇ ਰਹਿਣ ਵਾਲੇ ਲਾਹੌਰ ਸ਼ਹਿਰ ਵਿੱਚ ਆਪਣੀ ਗੁਜ਼ਰਾਨ ਵਾਸਤੇ ਮਜ਼ਦੂਰੀ ਕਰਦੇ ਹੁੰਦੇ ਸਨ। ਇੱਕ ਦਿਨ ਉਹਨਾਂ ਨੇ ਵੀ ਸੰਗਤ ਵੇਖੀ, ਇੱਕ ਦਿਨ ਉਹਨਾਂ ਨੇ ਵੀ ਸੰਗਤ ਦੀ ਸੇਵਾ ਵੇਖੀ। ਗੁਰੂ ਜੀ ਨੂੰ ਸੰਗਤ ਸਮੇਤ ਪ੍ਰਸ਼ਾਦ ਛਕਣ ਵਾਸਤੇ ਬੇਨਤੀ ਕੀਤੀ, ਪਰ ਜਦ ਇਹਨਾਂ ਨੇ ਵੇਖਿਆ ਕਿ ਸੰਗਤ ਵਾਸਤੇ ਪੂਰੀ ਰਸਦ ਖਰੀਦਣ ਵਾਸਤੇ ਪਾਸ ਪੈਸੇ ਨਹੀਂ ਹਨ ਅਤੇ ਹੋਰ ਪ੍ਰਬੰਧ ਵੀ ਨਹੀਂ ਹੋ ਸਕਦਾ, ਉਹਨਾਂ ਨੇ ਰਾਤ ਸਮੇਂ ਇੱਕ ਸ਼ਾਹੂਕਾਰ ਦੇ ਕੋਠੇ ਦੀ ਛੱਤ ਪਾੜ ਕੇ ਮੰਗੂਰਾ ਕਰ ਲਿਆ। ਇਸ ਮੰਗੂਰੇ ਵਿੱਚ ਮੂਸਨ ਹੇਠਾਂ ਉਤਰ ਕੇ ਆਪਣੀ ਲੋੜ ਦੀ ਚੀਜ਼ਾਂ ਘਿਓ, ਖੰਡ ਅਤੇ ਆਟਾ ਆਦਿ ਆਪਣੇ ਪਿਓ ਨੂੰ ਸੰਮਣ ਨੂੰ ਉੱਪਰ ਫੜਾਈ ਗਿਆ। ਜਦ ਸਭ ਚੀਜ਼ਾਂ ਉੱਪਰ ਫੜ ਕੇ ਜਦ ਮੂਸਨ ਉੱਪਰ ਨਿਕਲਣ ਲੱਗਾ ਤਾਂ ਘਰ ਵਾਲਿਆਂ ਨੂੰ ਜਾਗ ਆ ਗਈ। ਉਹਦੇ ਉਹਨਾਂ ਨੇ ਹੇਠੋਂ ਮੂਸਨ ਦੀਆਂ ਲੱਤਾਂ ਫੜ ਲਈਆਂ। ਅਦ ਮੂਸਨ ਨੇ ਕਿਹਾ, ਪਿਤਾ ਜੀ, ਤੁਸੀਂ ਮੇਰਾ ਸਿਰ ਵੱਢ ਕੇ ਲੈ ਜਾਓ, ਜੇ ਇਸ ਤਰ੍ਹਾਂ ਨਾ ਕਰੋਗੇ ਤਾਂ ਲੋਕੀ ਸਿਰ ਤੋਂ ਪਛਾਣ ਲੈਣਗੇ ਅਤੇ ਕਹਿਣਗੇ ਗੁਰੂ ਦੇ ਸਿੱਖ ਚੋਰ ਹਨ, ਗੁਰੂ ਜੀ ਦੇ ਨਾਮ ਨੂੰ ਧੱਬਾ ਲਗਾਉਣਾ ਚੰਗਾ ਨਹੀਂ ਹੋਵੇਗਾ। ਇਹ ਸਲਾਹ ਮੰਨ ਕੇ ਸੰਮਨ ਅਤੇ ਪੁੱਤਰ ਮੂਸਨ ਦਾ ਸਿਰ ਕੱਟ ਵੱਢ ਕੇ ਘਰ ਲੈ ਗਿਆ। ਉਧਰ ਜ਼ਿਆਦਾ ਸਾਹੂਕਾਰ ਨੇ ਬਿਨਾਂ ਸਿਰ ਦੇ ਮੁਰਦਾ ਵੇਖਿਆ ਤਾਂ ਉਹ ਇਹ ਸੋਚ ਕੇ ਕਿ ਇਹ ਕਤਲ ਮੇਰੇ ਜੁੰਮੇ ਲੱਗ ਜਾਵੇਗਾ, ਭੱਜਾ ਭੱਜਾ ਸਮਨ ਪਾਸ ਆ ਗਿਆ ਤੇ ਕਿਹਾ ਕਿ ਕਿਹਾ ਕਿ ਮੈਂ ਤੈਨੂੰ ਬਹੁਤ ਪੈਸੇ ਦੇਵਾਂਗਾ, ਮੇਰੇ ਘਰ ਵਿੱਚ ਇੱਕ ਮੁਰਦੇ ਦੀ ਲਾਸ਼ ਚੁੱਕ ਕੇ ਕੈਸੀ ਐਸੀ ਜਗ੍ਹਾ ਕੀਤੀ ਸੁੱਟ ਆ ਜਿੱਥੋਂ ਕੋਈ ਵੇਖ ਨਾ ਸਕੇ। ਸਮਨ ਸਿੰਘ ਹੀ ਸਾਹੂਕਾਰ ਤੋਂ ਘਰ ਦੇ ਘਰੋਂ ਆਪਣੇ ਪੁੱਤਰ ਮੂਸਨ ਦੀ ਲਾਸ਼ ਚੁੱਕ ਲਿਆਇਆ ਤੇ ਉਸ ਨੂੰ ਆਪਣੇ ਘਰ ਪਿਛਲੇ ਅੰਦਰ ਉਸ ਨਾਲ ਸਿਰ ਜੋੜ ਕੇ ਉੱਪਰ ਜੋੜ ਕੇ ਉੱਪਰ ਕੱਪੜਾ ਪਾ ਕੇ ਰੱਖ ਦਿੱਤਾ। ਉਪਰੰਤ ਉਸੇ ਸਮੇਂ ਵਾਪਸ ਆ ਕੇ ਸ਼ਾਹੂਕਾਰ ਤੋਂ ਆਪਣੀ ਲੋੜ ਅਨੁਸਾਰ ਪੈਸੇ ਲੈ ਲਏ ਅਤੇ ਦਿਨ ਚੜ੍ਹੇ ਉਹਨਾਂ ਪੈਸਿਆਂ ਦੀ ਰਸਦ ਖਰੀਦ ਕੇ ਗੁਰੂ ਜੀ ਵਾਸਤੇ ਅਤੇ ਲੰਗਰ ਖਰੀਦ ਕੇ ਗੁਰੂ ਜੀ ਅਤੇ ਸੰਗਤ ਵਾਸਤੇ ਹਲਵਾਈ ਸੱਦ ਕੇ ਲੰਗਰ ਤਿਆਰ ਕਰ ਲਵਾ ਲਿਆ। ਗੁਰੂ ਜੀ ਸੰਗਤ ਸਹਿਤ ਆ ਗਈ, ਪੰਗਤਾਂ ਲੱਗ ਗਈਆਂ, ਸਭ ਨੂੰ ਪ੍ਰਸ਼ਾਦ ਵਰਤਾਇਆ ਗਿਆ। ਗੁਰੂ ਜੀ ਨੇ ਸੰਮਤ ਸੰਮਣ ਨੂੰ ਪੁੱਛਿਆ, ਮੁਸਨ ਕਿੱਥੇ ਹੈ? ਉਹ ਸੰਗਤ ਦੀ ਸੇਵਾ ਵਿੱਚ ਸ਼ਾਮਲ ਕਿਉਂ ਨਹੀਂ ਹੋਇਆ? ਜਦ ਸੰਮਣ ਨੇ ਕੋਈ ਉੱਤਰ ਨਾ ਦਿੱਤਾ ਤਾਂ ਉਸਨੇ ਉਸ ਨੂੰ ਚੁੱਪ ਵੇਖ ਕੇ ਗੁਰੂ ਜੀ ਨੇ ਮੂਸਨ ਨੂੰ ਆਵਾਜ਼ ਮਾਰੀ ਕਿ ਆਣ ਕੇ ਸੰਗਤ ਦੀ ਸੇਵਾ ਕਰ। ਗੁਰੂ ਜੀ ਦੀ ਆਵਾਜ਼ ਸੁਣ ਕੇ ਮੂਸਨ ਹਾਜ਼ਰ ਹੋ ਗਿਆ ਅਤੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਹੱਥ ਜੋੜ ਕੇ ਖੜਾ ਹੋ ਗਿਆ।
ਇਹਨਾਂ ਪਿਓ ਪੁੱਤਰਾਂ ਦੀ ਇਹ ਪਰਮ ਸ਼ਰਧਾ ਪੂਰਵਕ ਕਰਨੀ ਨੂੰ ਵੇਖ ਕੇ ਗੁਰੂ ਜੀ ਨੂੰ ਗੁਰੂ ਜੀ ਸੰਮਣ ਨੂੰ ਸੰਬੋਧਨ ਕਰਕੇ ਕਿਹਾ, ਚੌ ਬੋਲੇ ਮਹੱਲਾ ਪੰਜਵਾਂ, ਸੰਮਨ ਜੋਸ ਪ੍ਰੇਮ ਕੀ ਦਮ ਕੈ ਹੋਤੀ ਸਾਟ, ਰਾਵਣ ਹੋਤੇ ਸੋ ਰੰਕ ਨਹਿ ਜਿਨ ਸਹਿਰਾ ਦੀਨੇ ਕਾਟ। ਧਿਆਨ ਦੇਣਾ, ਇਸ ਦਾ ਭਾਵ ਸਮਝ ਲੈਣਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਚੌ ਬੋਲੇ ਮਹੱਲੇ ਪੰਜਵੇਂ ਦੇ ਵਿੱਚ ਦੱਸਦੇ ਨੇ ਕਿ ਰਾਵਣ ਨੇ ਵੀ ਗਿਆਰਾਂ ਸੀਸ ਦੇਵੀ ਦੇ ਭੇਟਾ ਕੀਤੇ ਸਨ, ਪਰ ਉਸ ਟਾਈਮ ਤੇ ਉਹ ਮਾਇਆ ਦਾ ਉੱਥੇ ਪ੍ਰਭਾਵ ਪਿਆ ਹੋਇਆ ਸੀਗਾ। ਇੱਥੇ ਸੰਮਨ ਵਾਸਤੇ ਤੇ ਮੂਸਨ ਵਾਸਤੇ ਸ਼ਬਦ ਉਚਾਰਨ ਕਰਦੇ ਨੇ ਕਿ ਸੰਮਨ ਜੋਸ ਪ੍ਰੇਮ ਕੀ ਦਮ ਕੈ ਹੋਤੀ ਸਾਟ। ਕਹਿੰਦੇ ਇਹਨਾਂ ਨੇ ਆਪਣਾ ਮਨ ਵੀ ਆਪਣਾ ਧਨ ਵੀ ਗੁਰੂ ਨੂੰ ਅਰਪਣ ਕਰਕੇ ਸੇਵਾ ਕੀਤੀ ਹੈ। ਜਿਹੜਾ ਮਾਈ ਭਾਈ ਮਨ ਕਰਕੇ ਸੇਵਾ ਕਰਦਾ, ਤਨ ਕਰਕੇ ਤੇ ਧਨ ਕਰਕੇ ਸੇਵਾ ਕਰਦਾ, ਉਹਦੀ ਸੇਵਾ ਦਰਗਾਹ ਦੇ ਵਿੱਚ ਪ੍ਰਵਾਨ ਹੁੰਦੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਨਕਾਣੇ ਸਾਹਿਬ ਦੇ ਦਰਸ਼ਨ, ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਜਨਮ ਸਥਾਨ ਦੀ ਦਰਸ਼ਨ ਕਰਨ ਵਾਸਤੇ ਗੁਰੂ ਜੀ ਲਾਹੌਰ ਤੋਂ ਨਨਕਾਣੇ ਸਾਹਿਬ ਗਏ ਅਤੇ ਬੜੇ ਪ੍ਰੇਮ ਤੇ ਸ਼ਰਧਾ ਦੇ ਨਾਲ ਦਰਸ਼ਨ ਕਰਕੇ ਗੁਰੂ ਜੀ ਵਾਪਸ ਰਾਵੀ ਦੇ ਕਿਨਾਰੇ ਪਿੰਡ ਮੰਦਰ ਆਨ ਬਰਾਜੀ। ਇਸ ਪਿੰਡ ਵਿੱਚ ਇੱਕ ਆਦਮੀ ਨੂੰ ਹਜੀਰਾਂ ਸਨ। ਉਹ ਕੁਝ ਦਿਨ ਗੁਰੂ ਜੀ ਪੈਰਾਂ ਦਾ ਜੋੜਾ ਫੜ ਕੇ ਵਜ਼ੀਰਾਂ ਉੱਤੇ ਲਾਉਂਦਾ ਰਿਹਾ, ਹਜੀਰਾਂ ਉੱਤੇ ਲਾਉਂਦਾ ਰਿਹਾ। ਇਸ ਤਰ੍ਹਾਂ ਸ਼ਰਧਾ ਦੇ ਨਾਲ ਜੋੜਾ ਲਾਉਣ ਕਰਕੇ ਉਸ ਦੀਆਂ ਹਜੀਰਾਂ ਹਟ ਗਈਆਂ। ਜਦ ਗੁਰੂ ਜੀ ਇੱਥੋਂ ਤੁਰਨ ਲੱਗੇ ਤਾਂ ਇਹ ਸਿੱਖ ਨੇ ਗੁਰੂ ਜੀ ਪਾਸ ਬੇਨਤੀ ਕਰਕੇ ਉਹ ਜੋੜਾ ਆਪਣੇ ਪਾਸ ਹੀ ਰੱਖ ਲਿਆ ਤੇ ਗੁਰੂ ਜੀ ਨੂੰ ਨਵਾਂ ਜੋੜਾ ਪਹਿਨਾ ਦਿੱਤਾ। ਪਾਕਿਸਤਾਨ ਬਣਨ ਤੋਂ ਪਹਿਲਾਂ ਇਹ ਜੋੜਾ ਪਿੰਡ ਮੰਦਰ ਉਸਦੀ ਉਹ ਸਿੱਖ ਦੀ ਸਥਾਨ ਪਾਸ ਸੀ, ਜਿਸ ਨਾਲ ਅਨੇਕਾਂ ਹਜੀਰਾਂ ਰੋਗੀ ਅਰੋਗ ਹੁੰਦੇ ਸਨ। ਮੰਦਰਾਂ ਤੋਂ ਗੁਰੂ ਜੀ ਝੰਬਰ ਪਿੰਡ ਆਏ, ਸੰਗਤਾਂ ਨੇ ਬਹੁਤ ਸੇਵਾ ਕੀਤੀ।
ਝੰਬਰਾਂ ਤੋਂ ਚੱਲ ਕੇ ਚੂਨੀਆਂ ਰਸਤੇ ਬਹਿਲਵਾੜ ਆਏ। ਇਸ ਪਿੰਡ ਦਾ ਇੱਕ ਖਾਰਾ ਖੂਹ ਗੁਰੂ ਜੀ ਨੇ ਮਿੱਠਾ ਕੀਤਾ। ਇੱਥੋਂ ਚੱਲ ਕੇ ਰਸਤੇ ਵਿੱਚ ਅਨੇਕ ਲੋਕਾਂ ਨੂੰ ਨਾਮ ਦਾਨ ਦਾ ਉਪਦੇਸ਼ ਦਿੰਦੇ ਹੋਏ ਗੁਰੂ ਜੀ ਵਾਪਸ ਅੰਮ੍ਰਿਤਸਰ ਆ ਗਏ। ਗੱਜ ਕੇ ਆਖੋ ਸਤਿਨਾਮ ਸ੍ਰੀ। ਧਿਆਨ ਦੇਣਾ, ਆਪਾਂ ਰੋਜ਼ਾਨਾ ਇਹ ਗੁਰਬਾਣੀ ਦੇ ਅੰਦਰ ਪੜ੍ਹਦੇ ਹਾਂ ਵੀ ਨਾਮ ਜਪੋ ਭਾਈ, ਨਾਮ ਜਪੋ। ਨਾਮ ਜਪਣ ਦਾ ਭਾਵ ਵੀ ਸਮਝ ਲੈਣਾ ਕਿ ਵਿੱਚ ਦੁਨੀਆ ਸੇਵ ਕਮਾਈ ਹੈ ਤਾਂ ਦਰਗਹਿ ਬੈਸਨ ਪਾਈ ਹੈ। ਗੁਰੂ ਸਾਹਿਬ ਜੀ ਹੋਏ, ਭਗਤ ਹੋਏ, ਸੰਤ ਹੋਏ, ਯੋਧੇ ਹੋਏ, ਬ੍ਰਹਮ ਗਿਆਨੀ ਹੋਏ, ਜਿੰਨੇ ਵੀ ਮਹਾਂਪੁਰਸ਼ ਹੋਏ ਨੇ, ਅਵਤਾਰ ਆਏ ਨੇ, ਉਹਨਾਂ ਨੇ ਦੁਨੀਆ ਦੇ ਵਿੱਚ ਆ ਕੇ ਪਰੋਪਕਾਰ ਕੀਤਾ, ਧਰਮ ਦੇ ਕੰਮ ਕੀਤੇ, ਨੇਕ ਕਮਾਈ ਕੀਤੀ, ਨੇਕੀ ਕੀਤੀ ਹੈ। ਤੇ ਇਹ ਸਿੱਖਿਆ ਸਾਨੂੰ ਗੁਰਬਾਣੀ ਦੇ ਵਿੱਚੋਂ, ਇਤਿਹਾਸ ਦੇ ਵਿੱਚੋਂ ਮਿਲਦੀ ਹੈ। ਤੇ ਜੇ ਆਪਾਂ ਸਾਰੇ ਕੰਮਾਂ ਤੇ ਲਖੀਰ ਮਾਰੀਏ, ਜ਼ੀਰੋ ਕਰੀਏ, ਤੇ ਫਿਰ ਆਪਾਂ ਬਾਣੀ ਪੜ੍ਹੀ ਜਾਈਏ ਤੇ ਸਤਿਨਾਮ ਦਾ ਸਿਮਰਨ ਹੀ ਕਰੀ ਜਾਈਏ, ਫੇਰ ਨਹੀਂ ਗੱਲ ਬਣਨੀਗੀ। ਕਿਉਂਕਿ ਜੇ ਦੁਨੀਆ ਦੇ ਵਿੱਚ ਆਏ ਹਾਂ ਤਾਂ ਸਤਿਗੁਰੂ ਜੀ ਨੇ ਸਾਨੂੰ ਦੱਸਿਆ ਸਭ ਤੋਂ ਪਹਿਲਾਂ ਕਿ ਦਸਾਂ ਨੌਹਾਂ ਦੀ ਕਿਰਤ ਕਰਨੀ। ਹੁਣ ਦਸਾਂ ਨੌਹਾਂ ਦੀ ਕਿਰਤ ਦੇ ਵਿੱਚ ਕੀ ਗੱਲਾਂ ਆ ਜਾਂਦੀਆਂ ਨੇ ਵੀ ਹੱਕ ਪਰਾਇਆ ਨਾਨਕਾ ਸੂਰ ਸਗਾਈ, ਗੁਰਪੀਰ ਹਾਮਾ ਤਾ ਭਰੈ ਜਾਂ ਮੁਰਦਾਰ ਨਾ ਖਾਈ। ਵੀ ਕਿਸੇ ਦਾ ਹੱਕ ਦੇਣਾ ਲੈਣਾ ਨਹੀਂ, ਤੇ ਆਪ ਦਾ ਹੱਕ ਕਿਸੇ ਨੂੰ ਜ਼ੋਰ ਜ਼ੁਲਮ ਕਰਨਾ ਵੀ ਵਾਹਿਗੁਰੂ ਪਾਪ ਹੈ, ਤੇ ਜ਼ੋਰ ਜ਼ੁਲਮ ਸਹਿਣਾ ਵੀ ਮਹਾ ਪਾਪ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਗੁਰੂ ਨਾਨਕ ਦੇ ਘਰ ਦੇ ਵਿੱਚੋਂ ਸਾਨੂੰ ਨੇਕੀ ਦੀਆਂ ਗੱਲਾਂ ਮਿਲਦੀਆਂ, ਭਲੇ ਦੀਆਂ ਗੱਲਾਂ ਮਿਲਦੀਆਂ, ਕਰਮ ਧਰਮ ਦੀਆਂ ਗੱਲਾਂ ਮਿਲਦੀਆਂ। ਇਸ ਕਰਕੇ ਸੱਚੇ ਮਾਰਗ ਚੱਲਦਿਆਂ ਉਸਤਤ ਕਰੀ ਜਹਾਨ। ਜਿਹੜੇ ਸੱਚੇ ਮਾਰਗ ਦੇ ਉੱਤੇ ਚੱਲੇ ਐ, ਅੱਜ ਕਿੰਨਾ ਚਿਰ ਹੋਇਆ ਗੁਰੂ ਨਾਨਕ ਦੇਵ ਜੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਭਗਤਾਂ ਨੂੰ, ਸੰਤਾਂ ਨੂੰ, ਫਕੀਰਾਂ ਨੂੰ ਗਿਆਂ ਨੂੰ, ਅੱਜ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਚੱਲਣ ਦੀ ਆਪਾਂ ਆਪਾਂ ਚੱਲਣਾ ਕਰੀਏ, ਜੋ ਸਤਿਗੁਰੂ ਜੀ ਸਾਨੂੰ ਗੁਰਬਾਣੀ ਦੇ ਵਿੱਚ ਇਤਿਹਾਸ ਦੇ ਅੰਦਰ ਦੱਸਦੇ ਨੇ। ਇੱਕ ਵਾਰ ਗੱਜ ਕੇ ਆਖੋ ਸਤਿਨਾਮ ਸ੍ਰੀ। ਸਹਿਦਰੇ ਪਿੰਡ ਗੁਰੂ ਜੀ ਰੌੜ। ਇੱਕ ਦਿਨ ਪਿੰਡ ਸਹਿਰੇ ਦੀ ਸੰਗਤ ਨੂੰ ਗੁਰੂ ਜੀ ਨੇ ਗੁਰੂ ਜੀ ਨੂੰ ਬੇਨਤੀ ਕਰਕੇ ਬੜੇ ਪ੍ਰੇਮ ਨਾਲ ਆਪਣੇ ਪਿੰਡ ਲੈ ਗਏ। ਗੁਰੂ ਜੀ ਨੇ ਕਈ ਦਿਨ ਉੱਥੇ ਟਿਕੇ ਰਹੇ। ਇਸ ਯਾਦ ਵਿੱਚ ਗੁਰਦੁਆਰਾ ਬਣਿਆ ਹੋਇਆ। ਪਹਿਲਾਂ ਇਹ ਅਸਥਾਨ ਗੁਰੂ ਕੀ ਰੋਡ ਕਰਕੇ ਪ੍ਰਸਿੱਧ ਸੀ। ਡੇਰਾ ਬਾਬਾ ਨਾਨਕ ਜੀ ਤੋਂ ਪਿੰਡ ਬਾਠ ਬਾਬਾ ਸ੍ਰੀ ਚੰਦ ਜੀ ਦੇ ਪਾਸ ਇੱਥੋਂ ਚੱਲ ਕੇ ਗੁਰੂ ਜੀ ਗੁਰੂ ਨਾਨਕ ਸਾਹਿਬ ਜੀ ਦੇ ਅੰਤਿਮ ਨਿਵਾਸ ਸਥਾਨ ਦੇ ਦਰਸ਼ਨ ਕਰਨ ਵਾਸਤੇ ਡੇਰਾ ਬਾਬਾ ਨਾਨਕ ਗਏ ਅਤੇ ਇੱਥੋਂ ਅੱਗੇ ਪਿੰਡ ਬਾਠ ਬਾਬਾ ਸ੍ਰੀ ਚੰਦ ਜੀ ਪਾਸ ਜਾ ਬਰਾਜੀ। ਗੱਜ ਕੇ ਆਖੋ ਸਤਿਨਾਮ ਸ੍ਰੀ, ਕਿਉਂਕਿ ਇਸ ਬਾਬਾ ਸ੍ਰੀ ਚੰਦ ਜੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪੁੱਤਰ ਨੇ। ਤੇ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਪਿੰਡ ਬਾਠ ਬਾਬਾ ਸ੍ਰੀ ਚੰਦ ਜੀ ਪਾਸ ਜਾ ਬਰਾਜੇ। ਗੁਰੂ ਜੀ ਨੇ ਬਾਬਾ ਜੀ ਨੂੰ ਸੁਖਮਨੀ ਸਾਹਿਬ ਜੀ ਦੀਆਂ ਪਹਿਲੀਆਂ ਸੋਲਾਂ ਅਸ਼ਟਪਦੀਆਂ ਜਿਹੜੀਆਂ ਗੁਰੂ ਜੀ ਨੇ ਰਚੀਆਂ ਹੋਈਆਂ ਸਨ ਪੜ੍ਹ ਕੇ ਸੁਣਾਈਆਂ। ਇਹਨਾਂ ਨੂੰ ਸੁਣ ਕੇ ਬਾਬਾ ਜੀ ਬਹੁਤ ਪ੍ਰਸੰਨ ਹੋਏ ਅਤੇ ਬਚਨ ਕੀਤਾ ਕਿ ਪੁਰਸ਼ ਦੇ ਅੱਠਾਂ ਪਹਿਰਾਂ ਦੀ ਚੌਵੀ ਹਜ਼ਾਰ ਸਵਾਸ ਸਫਲ ਕਰਨ ਵਾਸਤੇ ਅਸ਼ਟਪਦੀਆਂ ਚੌਵੀ ਪੂਰੀਆਂ ਕਰ ਦਿਓ। ਗੁਰੂ ਜੀ ਨੇ ਕਿਹਾ ਕਿ ਅੱਗੇ ਆਪ ਜੀ ਰਚਨਾ ਦੀ ਕਿਰਪਾ ਕਰੋ। ਤਦ ਬਾਬਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਦਾ ਉਚਾਰਨ ਕੀਤਾ ਆ ਸ਼ਲੋਕ ਆਦ ਸੱਚ ਜੁਗਾਦ ਸੱਚ ਹੈ ਭੇ ਸੱਚ ਨਾਨਕ ਹੋਸੀ ਭੇ ਸੱਚ। ਗੱਜ ਕੇ ਆਖੋ ਸਤਿਨਾਮ ਸ੍ਰੀ। ਗੁਰਬਾਣੀ ਦੇ ਵਿੱਚ ਜਦੋਂ ਆਪਾਂ ਜਪਜੀ ਸਾਹਿਬ ਪੜ੍ਹਦੇ ਆ, ਉਹਦੇ ਵਿੱਚ ਆਉਂਦਾ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪੁੱਤਰ ਆ ਬਾਬਾ ਸ੍ਰੀ ਚੰਦ ਜੀ ਨੇ ਇੱਥੇ ਜਿੱਥੇ ਭੀ ਲਾਉਂਦਾ ਉੱਥੇ ਦੋ ਵਾਰਾਂ ਭੇ ਲਾ ਕੇ ਇਹ ਸ਼ਲੋਕ ਪੜ੍ਹਿਆ। ਪੜ੍ਹ ਕੇ ਕਿਹਾ ਕਿ ਅੱਗੇ ਆਪ ਹੀ ਰਚ ਲਵੋ। ਤਦ ਗੁਰੂ ਜੀ ਨੇ ਇਸ ਦੇ ਅੱਗੇ ਅੱਠ ਅਸ਼ਟਪਦੀਆਂ ਉਚਾਰਨ ਕਰਕੇ ਬਾਬਾ ਜੀ ਨੂੰ ਸੁਣਾਈਆਂ ਅਤੇ ਆਪ ਜੀ ਬਹੁਤ ਪ੍ਰਸੰਨ ਹੋਏ। ਗੱਜ ਕੇ ਆਖੋ ਸਤਿਨਾਮ ਸ੍ਰੀ। ਹੁਣ ਦੇਖਣਾ ਇੱਥੇ ਇਤਿਹਾਸਕਾਰ ਲਿਖਦਾ ਹੈ ਕਿ ਜਿਹੜਾ ਇੱਕ ਸੁਖਮਨੀ ਸਾਹਿਬ ਜੀ ਦਾ ਸ਼ਲੋਕ ਹੈ, ਸੋਲਾਂ ਅਸ਼ਟਪਦੀਆਂ ਸਨ, ਤੇ ਉੱਥੇ ਜਾ ਕੇ ਜਦੋਂ ਬਾਬਾ ਗੁਰੂ ਅਰਜਨ ਦੇਵ ਮਹਾਰਾਜ ਜੀ ਬਾਬਾ ਸ੍ਰੀ ਚੰਦ ਜੀ ਕੋਲੇ ਜਾਂਦੇ ਨੇ ਤੇ ਇਹ ਸ਼ਲੋਕ ਜਿਹੜਾ ਆਪਾਂ ਅਸ਼ਟਪਦੀ ਤੋਂ ਬਾਅਦ ਪੜ੍ਹਦੇ ਹਾਂ, ਉਹ ਬਾਬਾ ਸ੍ਰੀ ਚੰਦ ਜੀ ਨੇ ਆਪ ਗੁਰਬਾਣੀ ਉਚਾਰਨ ਕੀਤੀ। ਆਦ ਸੱਚ ਜੁਗਾਦ ਸੱਚ ਹੈ ਭੇ ਸੱਚ ਨਾਨਕ ਹੋਸੀ ਭੇ ਸੱਚ ਲਾਈ। ਅੱਗੇ ਗੁਰੂ ਸਾਹਿਬ ਜੀ ਨੂੰ ਬਚਨ ਵਾਹਿਗੁਰੂ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਨੂੰ ਕਹਿਣ ਲੱਗੇ, ਹੁਣ ਅੱਗੇ ਆਪ ਹੀ ਇਹ ਅਸ਼ਟਪਦੀਆਂ ਲਿਖ ਲਓ। ਗੱਜ ਕੇ ਆਖੋ ਸਤਿਨਾਮ ਸ੍ਰੀ। ਇੱਥੇ ਹੁਣ ਸੁਖਮਨੀ ਸਾਹਿਬ ਜੀ ਦੀ ਮਹਾਤਮਾ ਦੱਸ ਦਿੱਤੀ ਹੈ, ਇਹਦਾ ਫਲ ਕੀ ਹੈ? ਸੁਖਮਨੀ ਸਾਹਿਬ ਜੀ ਦੇ ਚੌਵੀ ਹਜ਼ਾਰ ਅੱਖਰ ਨੇ, ਚੌਵੀ ਹਜ਼ਾਰ ਸਵਾਸ ਸਾਨੂੰ ਦਿਨ ਰਾਤ ਦੇ ਆਉਂਦੇ ਨੇ ਤੇ ਦਿਨ ਰਾਤ ਦੇ ਚੌਵੀ ਘੰਟੇ ਨੇ, ਚਾਰ ਪਹਿਰ ਦਿਨ ਤੇ ਚਾਰ ਪਹਿਰ ਰਾਤ ਹੈ। ਜਿਹੜਾ ਮਾਈ ਭਾਈ ਸੁਖਮਨੀ ਸਾਹਿਬ ਜੀ ਦਾ ਜਾਪ ਕਰਦਾ ਹੈ, ਉਹਦੇ ਚੌਵੀ ਹਜ਼ਾਰ ਸਵਾਸ ਤੇ ਚੌਵੀ ਘੰਟੇ ਅੱਠੇ ਪਹਿਰ ਦਿਨ ਰਾਤ ਦੇ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਹ ਬੋਧ ਦੀ ਯਾਦ ਦੇ ਵਿੱਚੋਂ ਲੇਖੇ ਲੱਗ ਜਾਂਦੇ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਸੁਖਮਨੀ ਸਾਹਿਬ ਜੀ ਦੀ ਮਹਿਮਾ। ਵਜ਼ੀਰ ਖਾਨ ਜਲੋਧਰ ਰੋਗ ਦੂਰ ਹੋਣਾ, ਜਹਾਂਗੀਰ ਪਾਤਸ਼ਾਹ ਦਾ ਇੱਕ ਇਤਬਾਰੀ ਅਹਿਲਕਾਰ ਜਿਸ ਨੂੰ ਸ਼ਾਹਜਹਾਨ ਪਾਤਸ਼ਾਹ ਨੇ ਸੰਨ ਸੋਲਾਂ ਸੌ ਅਠਾਈ ਵਿੱਚ ਲਾਹੌਰ ਦਾ ਗਵਰਨਰ ਥਾਪਿਆ ਸੀ, ਇਸ ਦਾ ਜਲੋਧਰ ਰੋਗ ਇੱਕ ਸਿੱਖ ਪਾਸੋਂ ਸੁਖਮਨੀ ਸਾਹਿਬ ਜੀ ਦਾ ਪਾਠ ਸੁਣ ਕੇ ਹਟਿਆ ਸੀ। ਇਸ ਦੇ ਪ੍ਰਭਾਵ ਕਰਕੇ ਵਜ਼ੀਰ ਖਾਂ ਗੁਰੂ ਘਰ ਦਾ ਬਹੁਤ ਸ਼ਰਧਾਲੂ ਹੋ ਗਿਆ ਸੀ ਅਤੇ ਹਰ ਸਮੇਂ ਤਨ ਮਨ ਕਰਕੇ ਸੇਵਾ ਕਰਦਾ ਸੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਪਿੱਛੇ ਆਪਾਂ ਨੂੰ ਪ੍ਰਸੰਗ ਆਇਆ ਸੀ ਹਜੀਰਾਂ ਹਟੀਆਂ। ਇੱਥੇ ਜਿਹੜਾ ਜਲੋਧਰ ਦਾ ਰੋਗ ਸੀ, ਪੇਟ ਵਿੱਚ ਪਾਣੀ ਭਰ ਜਾਂਦਾ ਹੈ। ਇਤਿਹਾਸ ਤਾਂ ਬੜਾ ਲੰਮਾ ਹੁੰਦਾ ਹੈ, ਪਰ ਇੱਥੇ ਬੜਾ ਸ਼ਾਰਟਕਟ ਦੱਸਿਆ ਹੈ। ਇੱਥੇ ਭਾਵ ਇੰਨਾ ਕੀ ਦੱਸਿਆ ਕਿ ਸੁਖਮਨੀ ਸਾਹਿਬ ਜੀ ਦਾ ਪਾਠ ਸੁਣਨ ਦੇ ਨਾਲ ਦੁੱਖਾਂ ਵਿਘਨਾਂ ਕਲੇਸ਼ਾਂ ਦਾ ਨਾਸ ਹੋ ਜਾਂਦਾ, ਭਜਨ ਬਾਣੀ ਦਾ ਪ੍ਰਤਾਪ ਹੋ ਜਾਂਦਾ ਹੈ ਤੇ ਦੋ ਕਲੇਸ਼ ਦਾ ਨਾਸ ਹੋ ਜਾਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਬਾਬਾ ਮੋਹਨ ਜੀ ਤੋਂ ਪੋਥੀਆਂ ਲਿਆਉਣੀਆਂ। ਇੱਕ ਦਿਨ ਗੁਰੂ ਸਾਹਿਬ ਜੀ ਦੀ ਰਚੀ ਹੋਈ ਬਾਣੀ ਨੂੰ ਹੋਰ ਸਵਾਰਥੀਆਂ ਦੀ ਬਾਣੀ ਨਾਲੋਂ ਵੱਖਰਾ ਰੱਖਣ ਵਾਸਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਵਿਚਾਰਿਆ ਕਿ ਚਾਰੇ ਗੁਰੂ ਸਾਹਿਬਾਂ ਦੀ ਬਾਣੀ ਦੀਆਂ ਦੋ ਪੋਥੀਆਂ ਜੋ ਬਾਬਾ ਮੋਹਨ ਜੀ ਪਾਸ ਗੋਬਿੰਦਵਾਲ ਹਨ, ਉਹਨਾਂ ਉਹ ਮੰਗਵਾਉਣੀਆਂ ਚਾਹੀਆਂ। ਪਰ ਹੋਰ ਕਿੱਥੇ ਕਿੱਥੇ ਗੁਰੂ ਸਾਹਿਬ ਜੀ ਦੀ ਰਚਨਾ ਇਕੱਤਰ ਕਰਕੇ ਇੱਕ ਸੱਚਾ ਤਿਆਰ ਕਰਨਾ ਚਾਹੀਦਾ, ਇੱਕ ਸੰਚਾ ਤਿਆਰ ਕਰਨਾ ਚਾਹੀਦਾ। ਇਸ ਦੇ ਪੜ੍ਹਨ ਸੁਣਨ ਨਾਲ ਪ੍ਰਾਨੀ ਮਾਤਰ ਦੀ ਕਲਿਆਣ ਹੋਵੇਗੀ। ਇਹ ਵਿਚਾਰ ਕਰਕੇ ਗੁਰੂ ਜੀ ਨੇ ਪਹਿਲਾਂ ਭਾਈ ਗੁਰਦਾਸ ਜੀ ਨੂੰ ਅਤੇ ਫੇਰ ਬਾਬਾ ਬੁੱਢਾ ਜੀ ਨੂੰ ਗੋਬਿੰਦਵਾਲ ਭੇਜਿਆ। ਪਰ ਬਾਬਾ ਮੋਹਨ ਜੀ ਨੇ ਇਸ ਨੂੰ ਕਿਸੇ ਨੂੰ ਵੀ ਨਾ ਪੋਥੀਆਂ ਦਿੱਤੀਆਂ। ਉਪਰੰਤ ਗੁਰੂ ਸਾਹਿਬ ਜੀ ਆਪ ਪੋਥੀਆਂ ਲੈਣ ਵਾਸਤੇ ਗਏ ਅਤੇ ਬਾਬਾ ਮੋਹਨ ਜੀ ਦੇ ਚੁਬਾਰੇ ਹੇਠਾਂ ਗਲੀ ਵਿੱਚ ਬੈਠ ਕੇ ਗੌੜੀ ਰਾਗ ਵਿੱਚ ਹੇਠ ਲਿਖੇ ਚਾਰ ਸ਼ਬਦ ਅਲਾਪ ਪਰ ਪੜ੍ਹ ਅਲਾਪ ਕਰਕੇ ਪੜ੍ਹੇ। ਧਿਆਨ ਦੇਣਾ, ਗੌੜੀ ਮਹੱਲਾ ਪੰਜਵਾਂ, ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ। ਇੱਥੇ ਧਿਆਨ ਦੇਣਾ, ਬਾਬਾ ਮੋਹਨ ਜੀ ਦੇ ਕੋਲੇ ਗੁਰੂ ਅਰਜਨ ਦੇਵ ਮਹਾਰਾਜ ਜੀ ਪੋਥੀਆਂ ਲੈਣ ਵਾਸਤੇ ਜਾਂਦੇ ਨੇ। ਪਹਿਲਾਂ ਭਾਈ ਗੁਰਦਾਸ ਤੇ ਬਾਬਾ ਬੁੱਢਾ ਜੀ ਗਏ, ਗੁਰੂ ਬਾਬਾ ਮੋਹਨ ਜੀ ਚਵਾਰੇ ਦੇ ਵਿੱਚ ਰਹਿੰਦੇ ਨੇ।
ਉੱਥੇ ਜਾ ਕੇ ਪੋਥੀਆਂ ਮੰਗਣੀਆਂ ਕੀਤੀਆਂ ਤੇ ਬਾਬਾ ਜੀ ਨੇ ਬੂਹਾ ਨਹੀਂ ਖੋਲ੍ਹਿਆ, ਵਾਪਸ ਆ ਗਈ। ਹੁਣ ਗੁਰੂ ਅਰਜਨ ਦੇਵ ਮਹਾਰਾਜ ਜੀ ਆ ਪੋਥੀਆਂ ਲੈਣ ਵਾਸਤੇ ਗਏ। ਬਾਬਾ ਜੀ ਨੇ ਵਾ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰੂ ਸਾਹਿਬ ਜੀ ਉਸ ਪ੍ਰਮਾਤਮਾ ਦੀ ਉਸ ਤੇ ਵਡਿਆਈ ਕਰਦੇ ਹੋਏ ਗਲੀ ਦੇ ਵਿੱਚ ਇੱਕ ਚਾਦਰ ਵਿਛਾ ਕੇ ਉਹਦੇ ਉੱਤੇ ਚੌਕੜਾ ਮਾਰ ਕੇ ਉਹ ਸ਼ਬਦ ਉਚਾਰਨ ਕਰਦੇ ਨੇ, ਕਿਉਂਕਿ ਗੁਰਬਾਣੀ ਲੈਣ ਵਾਸਤੇ ਗਏ ਤੇ ਗੁਰਬਾਣੀ ਦੀ ਪਹਿਲਾਂ ਵਡਿਆਈ ਕਰਦੇ ਨੇ। ਕੀ ਕਹਿੰਦੇ ਨੇ? ਮੋਹਨ ਤੇਰੇ ਉੱਚੇ ਮੰਦਰ ਆ, ਕਹਿੰਦੇ ਹੇ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਜੀ, ਤੇਰੇ ਮੰਦਰ ਵਰਗਾ ਕੋਈ ਮੰਦਰ ਨਹੀਂ, ਮਹਿਲ ਅਪਾਰਾ। ਮੋਹਨ ਤੇਰੇ ਸੋਹਣ ਦਵਾਰ ਜੀ ਸੰਤ ਧਰਮਸ਼ਾਲਾ। ਬਾਬਾ ਜੀ ਤੁਸੀਂ ਤੇਰੀ ਧਰਮਸ਼ਾਲਾ ਸੋਹੰਦੀ ਹੈ ਜਿੱਥੇ ਸਾਧ ਸੰਗਤ ਹੋ ਰਹੀ ਹੈ। ਪਹਿਲਾਂ ਇਹ ਧਰਮਸ਼ਾਲਾ ਦਾ ਨਾਂ ਦਿੱਤਾ ਜਾਂਦਾ ਸੀਗਾ, ਫਿਰ ਆਪਣਾ ਗੁਰੂ ਘਰ ਬਣ ਗਈ। ਹੁਣ ਧਰਮਸ਼ਾਲਾ ਦੇ ਵਿੱਚ ਆਪਾਂ ਦੇਖਿਆ ਕਿ ਜਿਹੜੇ ਧਰਮਸ਼ਾਲਾ ਦੇ ਵਿੱਚ ਧਰਮ ਦਾ ਕੰਮ ਹੋਇਆ ਕਰਦਾ ਸੀਗਾ, ਤੇ ਹੁਣ ਤੁਸੀਂ ਆਪ ਹੀ ਜਾਣਦੇ ਕਿ ਹੁਣ ਧਰਮਸ਼ਾਲਾ ਦੇ ਵਿੱਚ ਕੀ ਕੁਛ ਹੋਈ ਜਾਂਦਾ। ਧਿਆਨ ਦੇਣਾ, ਫਿਰ ਆਪਾਂ ਇੱਧਰ ਨੂੰ ਨਾ ਜਾਈਏ। ਮੋਹਣ ਤੇਰੇ ਬਚਨਾਂ ਅਨੂਪ ਚਾਲ ਨਿਰਾਲੀ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਦੋਂ ਤੁਸੀਂ ਮੂੰਹ ਦੇ ਵਿੱਚੋਂ ਬਚਨ ਉਚਾਰਨ ਕਰਦੇ ਹੋ, ਆਪ ਜੀ ਦੇ ਮੂੰਹ ਦੇ ਵਿੱਚੋਂ ਫੁੱਲ ਕਿਰਦੇ ਨੇ ਗੁਰਬਾਣੀ ਦੇ। ਚਾਲ ਨਿਰਾਲੀ ਸੱਚੇ ਪਾਤਸ਼ਾਹ, ਤੇਰੀ ਜਿਹੜੀ ਚਾਲ ਨਿਰਾਲੀ ਹੈ, ਆਨੰਦ ਵਾਲੀ ਹੈ। ਮੋਹਨ ਤੂੰ ਮਾਨੈ ਦੇ ਏਕ ਜੀ ਅਵਰ ਸਭ ਰਾਲੀ। ਤੂੰ ਇੱਕ ਪਰਮੇਸ਼ਰ ਨੂੰ ਮੰਨਣ ਵਾਲਾ, ਪਰਮਾਤਮਾ ਨੂੰ ਮੰਨਣ ਵਾਲਾ ਹੈ। ਮੋਹਨ ਤੋਂ ਸਤ ਸੰਗਤ ਧਿਆਵੈ ਦਰਸ ਧਿਆਨ। ਸਤ ਸੰਗਤ ਜਿਹੜੀ ਆਉਂਦੀ ਹੈ ਤੈਨੂੰ ਧਿਆਉਂਦੀ ਹੈ, ਤੇਰਾ ਧਿਆਨ ਧਰ ਕੇ ਬੈਠਦੀ ਹੈ। ਮੋਹਨ ਜਮ ਨੇੜ ਨਾ ਆਵੈ ਤੋ ਜਪੈ ਨਿਧਾਨ। ਜਮਦੂਤ ਵੀ ਨੇੜੇ ਨਹੀਂ ਆਉਂਦੇ ਤੇ ਵਿਕਾਰ ਵੀ ਜਮਦੂਤ ਉਹ ਵੀ ਨਹੀਂ ਨੇੜੇ ਆਉਂਦੇ, ਤੋ ਜਪੈ ਨਿਧਾਨ। ਤੁਸੀਂ ਜਿਹੜਾ ਖਜ਼ਾਨਾ ਹੈ ਇਹ ਕਦੇ ਵੀ ਮੁੱਕਦਾ ਨਹੀਂ। ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਵੀ ਕਹਿੰਦੇ ਹੈ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾ ਮੇਰਾ ਮਨ ਭਇਆ ਨਿਧਾਨ। ਜੁਗਾ ਜਗੰਤਰ ਖਾਹੀ ਖਾਹੀ, ਹੁਕਮੀ ਹੁਕਮ ਚਲਾਈ, ਰਾਹ ਨਾਨਕ ਵਿਗਸੈ ਬੇਪਰਵਾਹ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਦਾ ਭੜੋਲਾ ਇਹੋ ਜਿਹਾ ਹੈ, ਸਾਰੀ ਦੁਨੀਆ ਦੇ ਭੜੋਲਿਆਂ ਦੇ ਵਿੱਚੋਂ ਦਾਣੇ ਮੁੱਕ ਜਾਣਗੇ, ਸਰਕਾਰਾਂ ਕੋਲੋਂ ਦਾਣੇ ਖਤਮ ਹੋ ਜਾਂਦੇ ਆ, ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਕਹਿੰਦੇ ਖਾਵੋ ਖਰਚੋ ਰਲ ਮਿਲ ਭਾਈ, ਤੋੜ ਨ ਆਵੈ ਵਾਧੂ ਜਾਈ। ਕਹਿੰਦੇ ਗੁਰੂ ਨਾਨਕ ਦਾ ਖਜ਼ਾਨਾ ਇਹੋ ਜਿਹਾ ਹੈ, ਉਹਦੇ ਦਰ ਤੋਂ ਕਦੀ ਵੀ ਦਾਣੇ ਨਹੀਂ ਮੁੱਕਦੇ, ਕਿਉਂਕਿ ਜੁਗਾ ਜੁਗੰਤਰ ਖਾਈ ਖਾਈ। ਕਿੰਨੇ ਯੁੱਗ, ਤਿੰਨ ਯੁੱਗ ਪਹਿਲਾਂ ਵਾਪਰ ਗਏ ਨੇ, ਚੌਥਾ ਚੱਲੀ ਜਾਂਦਾ।
ਪਰ ਉਹਦੇ ਦਰ ਦੇ ਵਿੱਚੋਂ ਕੋਈ ਘਾਟ ਨਹੀਂ ਆਉਂਦੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਾ ਹੀ ਉਹਦੀਆਂ ਦਾਤਾਂ, ਨਾ ਹੀ ਉਹਦੀਆਂ ਬਖਸ਼ਿਸ਼ਾਂ, ਨਾ ਹੀ ਉਹਦੀਆਂ ਰਹਿਮਤਾਂ ਘਟਦੀਆਂ ਨੇ। ਤੇ ਸਤਿਗੁਰੂ ਜੀ ਧਿਆਨ ਦੇਣਾ, ਮੋਹਨ ਤੂੰ ਸੋ ਫਲ ਫਲਿਆ ਸਨ ਪਰਵਾਰੇ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਸੋ ਫਲ ਫਲਿਆ ਸਨ ਪਰਿਵਾਰੇ, ਪਰਿਵਾਰ ਸਮੇਤ ਹੀ ਤੁਸੀਂ ਵਾਧੇ ਫੁੱਲਦੇ ਰਹੋ। ਧਿਆਨ ਦੇਣਾ, ਅੰਦਰ ਦੀਆਂ ਗੱਲਾਂ ਨੇ। ਮੋਹਨ ਪੁੱਤਰ ਮੀਤ ਭਾਈ ਕੁਟੰਬ ਸਭ ਤਾਰੀ। ਤੇਰੇ ਪੁੱਤਰ ਵੀ, ਤੇਰੇ ਮੀਤ ਵੀ, ਤੇਰੇ ਭਾਈ ਵੀ, ਤੇ ਸਾਰਾ ਟੱਬਰ ਹੀ ਤਰ ਜਾਂਦਾ ਜਿਹੜਾ ਸਤ ਸੰਗਤ ਵਿੱਚ ਆ ਕੇ ਬੈਠਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਬਿਨਵੰਤ ਨਾਨਕ ਟੇਕ ਰਾਖੀ, ਇੱਕ ਪ੍ਰਮਾਤਮਾ ਦੀ ਓਟ ਤੇ ਟੇਕ ਰੱਖਣੀ ਹੈ। ਜਿਤ ਲਗ ਤਰੇ ਸੰਸਾਰੀ, ਜਿਤ ਲੱਗਣ ਵਾਹਿਗੁਰੂ ਲੱਗਣ ਦੇ ਨਾਲ, ਸਤ ਸੰਗਤ ਵਿੱਚ ਆਉਣ ਦੇ ਨਾਲ, ਗੁਰੂ ਦੇ ਚਰਨਾਂ ਵਿੱਚ ਲੱਗਣ ਦੇ ਨਾਲ ਸਾਰਾ ਸੰਸਾਰ ਹੀ ਤਰ ਜਾਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਹਨਾਂ ਦੀ ਮਿੱਠੀ ਧੁਨੀ ਸ਼ਰਧਾ ਤੇ ਪ੍ਰੇਮ ਨਾਲ ਭਿੱਜੀ ਹੋਈ ਸੁਣ ਕੇ ਬਾਬਾ ਬਾਣੀ ਸੁਣ ਕੇ ਬਾਬਾ ਜੀ ਨੇ ਪ੍ਰਸੰਨ ਹੋ ਕੇ ਪੋਥੀਆਂ ਦੇ ਦਿੱਤੀਆਂ। ਇਸ ਤਰ੍ਹਾਂ ਨਿਰਮਾਰਤਾ ਨਿਰਮਾਰਤਾ ਦੇ ਨਾਲ ਪੋਥੀਆਂ ਲੈ ਕੇ ਗੁਰੂ ਜੀ ਇੱਕ ਪਾਲਕੀ ਵਿੱਚ ਰੱਖ ਕੇ ਉਸ ਨੂੰ ਸਿੱਖਾਂ ਦੇ ਮੋਢਿਆਂ ਤੇ ਚੁਕਾ ਲਿਆ ਅਤੇ ਸੰਖਾਂ ਨਾਲ ਸਿੰਘੀਆਂ ਦੀਆਂ ਧੁਨੀਆਂ ਨਾਲ ਜੈ ਜੈਕਾਰ ਬੋਲ ਕਰਦੇ ਹੋਈ ਅੰਮ੍ਰਿਤਸਰ ਨੂੰ ਚੱਲ ਪਏ। ਪਾਲਕੀ ਦੇ ਪਿੱਛੇ ਗੁਰੂ ਜੀ ਆਪ ਚੌਰ ਕਰਦੇ ਹੋਏ ਨੰਗੀ ਪੈਰੀ ਆਈ। ਇਸ ਤਰ੍ਹਾਂ ਹੌਲੀ ਹੌਲੀ ਚੱਲ ਕੇ ਖਡੂਰ ਸਾਹਿਬ ਦੇ ਰਸਤੇ ਗੁਰੂ ਅੰਗਦ ਸਾਹਿਬ ਜੀ ਦੇ ਦਿਉਰੇ ਦੇ ਦਰਸ਼ਨ ਕਰਕੇ ਅੰਮ੍ਰਿਤਸਰ ਪਹੁੰਚ ਗਏ। ਅੰਮ੍ਰਿਤਸਰ ਪਹੁੰਚ ਕੇ ਗੁਰੂ ਜੀ ਨੇ ਪੋਥੀਆਂ ਵਾਲੀ ਪਾਲਕੀ ਦੁੱਖ ਭੰਜਨੀ ਬੇਰੀ ਦੇ ਅੱਠ ਸੱਠ ਤੀਰਥ ਦੇ ਅਸਥਾਨ ਬਿਰਾਜਮਾਨ ਕਰਕੇ ਕੀਰਤਨ ਆਰੰਭ ਕਰ ਦਿੱਤਾ। ਦੂਸਰੇ ਦਿਨ ਭਾਈ ਗੁਰਦਾਸ ਆਦਿ ਸਿਆਣੇ ਸਿੱਖਾਂ ਦੀ ਸਲਾਹ ਨਾਲ ਸ਼ਹਿਰ ਤੋਂ ਬਾਹਰ ਇੱਕ ਇਕਾਂਤ ਥਾਂ ਵੇਖ ਕੇ ਉੱਥੇ ਤੰਬੂ ਕਨਾਤਾ ਆ ਲਗਾਈਆਂ ਦਿੱਤੀਆਂ ਲਗਾ ਦਿੱਤੀਆਂ ਅਤੇ ਪਾਲਕੀ ਵਿੱਚ ਰੱਖ ਕੇ ਪੋਥੀਆਂ ਨੂੰ ਉੱਥੇ ਲੈ ਗਏ। ਇਹ ਪਵਿੱਤਰ ਸਥਾਨ ਰਾਮਸਰ ਦੇ ਨਾਲ ਪ੍ਰਸਿੱਧ ਹੈ। ਉਸ ਸਮੇਂ ਇੱਥੇ ਕੁਝ ਬਿਰਛਾਂ ਦੇ ਝੁੰਡ ਵਿੱਚ ਇੱਕ ਨਿੱਕੀ ਜਿਹੀ ਮੀਂਹ ਦੇ ਪਾਣੀ ਦੀ ਛੱਪੜੀ ਸੀ, ਜਿੱਥੇ ਸ੍ਰੀ ਹਰਿਮੰਦਰ ਸਾਹਿਬ ਬਣਿਆ। ਗੱਜ ਕੇ ਆਖੋ ਸਤਿਨਾਮ ਸ੍ਰੀ। ਜਿਵੇਂ ਆਪਣੇ ਨਗਰ ਦੇ ਵਿੱਚ ਛੱਪੜ ਹੁੰਦਾ, ਇੱਕ ਛੱਪੜੀ ਸੀ ਉੱਥੇ, ਤੇ ਚਾਰ ਚੁਫੇਰੇ ਦਰਖਤਾਂ ਦੇ ਨਾਲ ਭਰੀ ਹੋਈ ਸੀ, ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਜੀ ਬੈਠੇ ਨੇ। ਤੰਬੂ ਵਿੱਚ ਭਾਈ ਗੁਰਦਾਸ ਜੀ ਦੇ ਨਾਲ ਬੈਠ ਕੇ ਗੁਰੂ ਜੀ ਨੇ ਪਹਿਲਾਂ ਇਹ ਪੋਥੀਆਂ ਦੀ ਬਾਣੀ ਨੂੰ ਵੇਖਿਆ, ਪੜ੍ਹਿਆ ਅਤੇ ਫਿਰ ਹੋਰ ਸਿੱਖਾਂ ਪਾ ਜਿਹੜੀ ਲਿਖੀ ਹੋਈ ਸੀ ਜਾਂ ਜ਼ਬਾਨੀ ਪ੍ਰਾਪਤ ਹੋਈ ਉਹਨਾਂ ਨੂੰ ਵਿਚਾਰ ਕੇ ਸੋਧਿਆ। ਇਸ ਤਰ੍ਹਾਂ ਸਾਰੀ ਇਕੱਤਰ ਹੋਈ ਬਾਣੀ ਨੂੰ ਗੁਰੂ ਜੀ ਨੇ ਤਰਵੀਰ ਤਰਬੀਰਵਾਰ ਕਰਕੇ ਰਾਗਾਂ, ਮਹੱਲਿਆਂ ਆ ਸ਼ਬਦਾਂ ਵਿੱਚ ਲਿਖਵਾਇਆ। ਹਰ ਇੱਕ ਸ਼ਬਦ ਬਾਣੀ ਦੇ ਅੰਤ ਉੱਤੇ ਨਾਨਕ ਨਾਮ ਦੀ ਛਾਪ ਲਾਈ। ਵੱਖ-ਵੱਖ ਗੁਰੂਆਂ ਦੀਆਂ ਬਾਣੀ ਦੀ ਪਛਾਣ ਵਾਸਤੇ ਗੁਰੂ ਨਾਨਕ ਦੇਵ ਜੀ ਬਾਣੀ ਨਾਲ ਮਹੱਲਾ ਪਹਿਲਾ, ਗੁਰੂ ਨਾਨਕ ਦੇਵ ਜੀ ਦੀ ਬਾਣੀ ਦੇ ਨਾਲ ਮਹੱਲਾ ਦੂਜਾ, ਗੁਰੂ ਅਮਰਦਾਸ ਜੀ ਦੀ ਬਾਣੀ ਦੇ ਨਾਲ ਮਹੱਲਾ ਤੀਜਾ, ਗੁਰੂ ਰਾਮਦਾਸ ਜੀ ਦੀ ਰਚਨਾ ਦੇ ਨਾਲ ਮਹੱਲਾ ਚੌਥਾ ਅਤੇ ਆਪਣੀ ਬਾਣੀ ਨਾਲ ਮਹੱਲਾ ਪੰਜਵਾਂ ਸੰਕੇਤ ਕੀਤਾ ਅਤੇ ਭਗਤਾਂ ਦੀ ਬਾਣੀ ਨਾਲ ਭਗਤਾਂ ਦੇ ਨਾਮ ਲਿਖਣ ਦਾ ਨਿਰਣੇ ਕੀਤਾ। ਇਸ ਤਰ੍ਹਾਂ ਸਾਰੀ ਬਾਣੀ ਲਿਖਵਾ ਕੇ ਪਿੱਛੋਂ ਮੁੰਦਾਵਣੀ ਲਿਖ ਕੇ ਭੋਗ ਦੀ ਮੋਹਰ ਲਾ ਦਿੱਤੀ। ਪਿੱਛੇ ਹੋਰ ਬਾਣੀਆਂ ਲਿਖਣ ਦੇ ਵਿਚਾਰ ਕਰਕੇ ਇਸ ਸੰਚੇ ਦੇ ਵਿੱਚ ਕਈ ਜਗ੍ਹਾ ਕੁਛ ਪੱਤਰੇ ਵੀ ਖਾਲੀ ਰੱਖ ਦਿੱਤੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਸੋ ਇੱਥੇ ਹੀ ਆਪਾਂ ਵਿਚਾਰ ਖਤਮ ਕਰਦੇ ਹਾਂ। ਖਾਰੀ ਬੀੜ ਕੱਲ੍ਹ ਨੂੰ ਇਹ ਵਿਚਾਰ ਆਪ ਜੀ ਨੇ ਸਰਵਣ ਕਰਨਾ ਹੈ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਜਪ ਹਉਮੈ ਖੋਈ। ਆਪ ਜੀ ਨੂੰ ਹੁਣ ਪਤਾ ਲੱਗੀ ਜਾਂਦਾ ਹੈ ਕਿ ਬਾਣੀ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਵੇਂ ਇਕੱਤਰ ਹੋ ਰਹੀ ਹੈ, ਕਿਵੇਂ ਬਾਬਾ ਮੋਹਨ ਜੀ ਦੇ ਕੋਲੇ ਗਏ ਗੁਰੂ ਸਾਹਿਬ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀ ਪੋਥੀਆਂ ਲੈ ਕੇ ਆਏ, ਕਿਵੇਂ ਗੁਰੂ ਹਰ ਹਰਮੰਦਰ ਸਾਹਿਬ ਪਹੁੰਚੇ ਰਾਮਸਰ। ਇੱਥੇ ਆ ਕੇ ਜਿਹੜਾ ਬਹੁਤ ਝੁੰਡ ਸੀਗਾ, ਇਹ ਛੱਪੜੀ ਸੀਗੀ, ਇੱਥੇ ਗੁਰੂ ਸਾਹਿਬ ਜੀ ਦਾ ਜਿੱਥੇ ਸਰੋਵਰ ਬਣਿਆ, ਜਿੱਥੇ ਬਾਣੀ ਉਚਾਰਨ ਕੀਤੀ ਹੈ, ਤੰਬੂ ਲਾਇਆ। ਇਹ ਸਾਰੀ ਬਾਣੀ ਰਾਗਾਂ ਦੇ ਵਿੱਚ ਜਿਵੇਂ ਜਿਵੇਂ ਗੁਰੂਆਂ ਦੀ ਬਾਣੀ ਸੀ ਉਵੇਂ ਉਵੇਂ ਮਹੱਲੇ ਲਾਏ। ਆਪਾਂ ਨੂੰ ਪਤਾ ਲੱਗਦਾ ਹੈ ਭਗਤਾਂ ਦੀ ਜਿਹੜੀ ਬਾਣੀ ਹੈ, ਭਗਤਾਂ ਦਾ ਨਾਮ ਲਿਖਿਆ ਤੇ ਕੁਝ ਗੁਰੂ ਮਹਾਰਾਜ ਜੀ ਦੇ ਅੰਗ ਛੱਡੇ ਕਿ ਹੋਰ ਜਿਹੜੀ ਬਾਣੀ ਬਾਅਦ ਦੇ ਵਿੱਚ ਉਚਾਰਨ ਕੀਤੀ ਜਾਵੇਗੀ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿਹੜੀ ਬਾਣੀ ਹੈ ਫੇਰ ਵਿੱਚ ਦਰਜ ਕਰਵਾਈ। ਇਹ ਇਤਿਹਾਸ ਆਪ ਜੀ ਅੱਗੇ ਲੜੀਵਾਰ ਸਰਵਣ ਕਰੋਗੇ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।